ਅੱਜ ਜੋ ਦੁੱਖ ਨਿਕਲੀ ਇਸ ਵੇਲੇ ਪੰਜਾਬੀ ਸਾਇੰਤਕਾਰਾਂ ਅਤੇ ਉਹਨਾਂ ਦੇ ਪੜਨ ਵਾਲਿਆਂ ਦੇ ਅਤੇ ਮੈਂ ਸੁਣਦਾ ਕਿਉਂਕਿ ਉਹਨਾਂ ਦੇ ਗੀਤ ਉਹਨਾਂ ਦੀਆਂ ਗਜ਼ਲਾਂ ਕਲਾਕਾਰਾਂ ਨੇ ਗਾਈਆਂ ਨੇ ਔਰ ਜੋ ਕਲਾਕਾਰ ਨੂੰ ਇਸ ਵੇਲੇ ਦੁੱਖ ਹੈ ਉਹ ਸਾਹਿਤਕ ਹੈ ਕੁਝ ਕਿਹਾ ਨਹੀਂ ਜਾ ਸਕਦਾ ਬੜੀ ਉਹ ਸੋਚਦੀ ਗੱਲ ਇਹ ਹੈ ਅਖੀਰਲੀ ਗੱਲਬਾਤ ਤੁਹਾਡੇ ਨਾਲ ਕਦੋਂ ਪੇਸ਼ ਹੋਣਾ ਸੀ ਰਾਤ ਅਸੀਂ ਰਾਤ ਇਕੱਠੇ ਸੀਗੇ 11 ਵਜੇ ਅਸੀਂ ਖਾਣਾ ਖੋਣਾ ਖਾ ਕੇ ਮੈਨੂੰ ਗੱਡੀ ਚ ਬਿਠਾ ਕੇ ਆਪ ਗਏ ਨੇ ਸਾਡੀ ਆਪਸ ਦੇ ਵਿੱਚ ਜੱਟ ਪ੍ਰੋਫੈਸ਼ਨਲ ਮੋਹਨ ਸਿੰਘ ਮੇਲਾ ਲੱਗਦਾ ਸੀ ਉਹਨਾਂ ਕੋਲ ਸਾਡੀ ਆਪਸ ਚ ਨੇੜਤਾ ਸੀਗੀ ਰਾਤ ਬਿਲਕੁਲ ਠੀਕ ਸੀਗੇ ਬਿਲਕੁਲ ਹੀ ਅੱਛੇ ਅੱਛੇ ਭਲੇ ਬਲਕਿ ਸਾਨੂੰ ਉਹਨਾਂ ਨੇ ਬਹੁਤ ਸਾਰੀਆਂ ਗੱਲਾਂ ਸਮਝਾਈਆਂ ਉਹ ਸਾਡੇ ਇੱਕ ਦੋਸਤ ਆਉਂਦੇ ਸੀ ਕੈਨੇਡਾ ਤੋਂ ਉਹ ਪੁੱਛਣ ਲੱਗੇ ਬੀ ਸਟੇਜਾਂ ਦੇ ਉੱਤੇ ਆਰਟਿਸਟ ਜਿਹੜਾ ਉਚਾਰਨ ਹੈ ਉਹ ਗਲਤ ਵੰਤ ਕਿਉਂ ਕਰਨੀ ਜ਼ਰੂਰਤ ਨੂੰ ਜ਼ਰੂਰਤ ਕਹਿਣਾ ਹੈ ਜੀ ਤੇ ਦਰਵਾਜ਼ੇ ਨੂੰ ਦਰਵਾਜਾ ਕਹਿਣਾ ਉਹ ਫਿਰ ਸਾਨੂੰ ਫਾਤਰ ਸਾਹਿਬ ਸ਼ਿਖਾਉਣ ਲੱਗੇ ਕਿ ਕਈ ਜਗ੍ਹਾ ਐਸੀਆਂ ਹੁੰਦੀਆਂ ਨੇ ਜਿੱਥੇ ਜਿਹੜਾ ਜ਼ੋਰ ਪੈਣਾ ਚਾਹੀਦਾ ਉਹ ਇਸ ਕਰਕੇ ਜਿਮਾੜੇ ਦੀ ਗਲਤ ਵੀ ਹੈ ਨਾ ਪਰ ਉਹਦਾ ਅਰਥ ਸਹੀ ਨਿਕਲ ਜਾਂਦਾ ਸਾਨੂੰ ਬੜੀ دیر ਤੱਕ ਗੱਲਾਂ ਔਰ ਮੈਂ ਬਲਕੇ ਇੱਕ ਗੱਲ ਕਹੀ ਲਗਾ ਫਾਤਰ ਸਾਹਿਬ ਇਸ ਕਿਸਮ ਦੀ ਮਹਿਫਿਲ ਕਿਉਂਕਿ ਸੰਦੀਲਾ ਵੀ ਜੀ ਸੀਗੇ ਹਨਾ ਮੁੰਡਾ ਪੀਟਰ ਸੀਗਾ ਔਰ ਕਈ ਬੰਦੇ ਬੈਠੇ ਸੀ ਸਾਰੇ ਸਾਹਿਤਕਾਰ ਸੀਗੇ ਤੇ ਉਹ ਕੈਨੇਡਾ ਤੋਂ ਜਿਹੜੇ ਆਏ ਹੋਏ ਨੇ ਉਹਨਾਂ ਦਾ ਉੱਥੇ ਚੈਨਲ ਚੱਲਦਾ ਜੀ ਹੈ ਜੀ ਕਿੰਨੇ ਕੁ ਘੰਟੇ ਤੁਸੀਂ ਇਕੱਠੇ ਸੀਗੇ ਅਸੀਂ तकरीबन ਘੰਟਾ ਡੇਢ ਕਰਦਾਂ ਬੈਠੇ ਰਹੇ ਹਾਂ ਇੱਥੇ ਘਰ ਦੇ ਵਿੱਚ ਨਾ ਜੀ ਨਾ ਇੱਥੇ ਮਤਲਬ ਸਾਡੇ ਦੋਸਤ ਦਾ ਇੱਕ ਹੋਟਲ ਹੈ ਮੁਲ੍ਹਾਪੁਰ ਉੱਥੇ ਬੈਠੇ ਸੀ ਦੀ ਸਾਦਿਕ ਜੀ ਦਾ ਪਤਾ ਲੱਗਿਆ ਕਿ ਸਾਰੇ ਨੂੰ ਨਹੀਂ ਰਹੇ ਔਰ ਰਾਤ ਨੂੰ ਤੁਹਾਡੀ ਮੁਲਾਕਾਤ ਹੋਈ ਸੀ ਤਾਂ ਸਦਿਕ ਸਾਹਿਬ ਸਭ ਤੋਂ ਪਹਿਲਾਂ ਕੀ ਯਾਦ ਆਇਆ ਔਰ ਕੀ ਯਾਦਾਂ ਸੀਗੀਆਂ ਬਤਨ ਸੱਚੀ ਗੱਲ ਦੱਸ ਦੋ ਕਿ ਮੈਂ ਹੁਰ ਵੀ ਕਰ ਚੁਆ ਇਹਨਾ ਮੁਸ਼ਕਲ ਨਿਕਲੇ ਕਿਉਂਕਿ ਰਾਤ ਹੀ ਅਸੀਂ ਫੋਟੋ ਕਿੱਥੇ ਗਿਆ ਅਪਲਾਈਮੈਂਟ ਮੇਰਾ ਮੈਂ ਤਾਂ ਹੈਰਾਨ ਹ ਵੀ ਬੰਦੇ ਵਿੱਚ ਹੈ ਕੀ ਕੁਝ ਵੀ ਨਹੀਂ ਹੈ ਬਹੁਤ ਕਈ ਵਾਰੀ ਜਿਹੜਾ ਕੁਝ ਨਹੀਂ ਸੋਚੀਦਣ ਹਮ ਵਾਕੇ ਵਾਕੇ ਹੈ ਜੀ ਫੋਟੋਆਂ ਤੇ ਇੱਕ ਸਾਹ ਦਿਖਾ ਰਹੇ ਹੋ ਰਾਤ ਦੀਆਂ ਫੋਟੋਆਂ ਨੇ ਤੇ ਰਾਤ ਦੀ ਫੋਟੋ ਹੈ ਮੈਂ ਬੇਟਾ ਖੁਸ਼ਕਿਸਮਤ ਹੈ ਇੱਕ ਵੀ ਕੈਮਰੇ ਫਾਈਬਰ ਕੈਮਰੇ ਹਾਂਜੀ ਉਹ ਉਹਨਾਂ ਨੇ ਰਾਤ ਰਾਤ ਫੋਟੋਗ੍ਰਾਫਰ ਨੂੰ ਇਹ ਕਹਿ ਕੇ ਜੀ ਸਰਦਿਕ ਨਾਲ ਮੇਰੀ ਇਕੱਲੇ ਦੀ ਫੋਟੋ ਖਿੱਚਦੇ ਅਸੀਂ ਤਾਂ ਕਿੰਨੇ ਬੰਦੇ ਸੀਗੇ ਜਿਵੇਂ ਹਾਂ ਸਾਰੇ ਜਿਹੜੇ ਸਾਹਮਣੇ ਦੇ ਨਾਲ ਅਕੀਰ ਸਾਹਿਬ ਸਾਹਮਣੇ ਦਿਖਾ ਦਿਓ ਅਕੀਰ ਸਾਹਿਬ ਸਾਹਮਣੇ ਦਿਖਾ ਦਿਓ ਕੀ ਕਿਹਾ ਜਾ ਸਕਦਾ ਅੱਛਾ ਇਹ ਰਾਤ ਦੀ ਫੋਟੋ ਤੁਹਾਡੀ ਬਿਲਕੁਲ ਰਾਤ ਦੇ 11 ਵਜੇ ਦੀ ਹੈ ਸਰਦਿਕ ਸਾਹਿਬ ਅੱਖਾਂ 'ਚ ਹੁਣ ਵੀ ਪਾਣੀ ਹੈ ਤੇ ਹੁਣ ਵੀ ਸਦਮੇ ਦੇ ਵਿੱਚ ਲੱਗ ਰਹੇ ਹਾਂ ਔਰ ਕਾਫੀ ਮਾਇੂਸ ਜੀ ਚਿਹਰੇ ਦੇ ਵਿੱਚ ਵੀ ਦਿਖਾਈ ਦੇ ਰਹੀ ਹੈ ਤੇ ਕੀ ਕਹਿਣਾ ਚਾਹੁੰਦੇ ਹਾਂ ਕੀ ਗੱਲਾਂ ਯਾਦ ਆ ਰਹੀਆਂ ਨੇ ਅੱਖਾਂ ਦੇ ਵਿੱਚ ਪਾਣੀ ਜਾ ਰਿਹਾ ਹੈ ਗੱਲ ਇਹ ਜੇ ਮੁਲਾਕਾਤ ਨੂੰ ਕਈ ਦਿਨ ਹੋਏ ਹੁੰਦੇ ਆ ਕੁਝ ਸਮਾਂ ਪਿਆ ਹੁੰਦਾ ਨਾ ਤੇ ਸ਼ਾਇਦ ਇੰਨਾ ਕੁਝ ਇੰਨਾ ਦਰਦ ਨਾ ਹੁੰਦਾ ਕਿਉਂਕਿ ਬੰਦੇ ਬੰਦੇ ਤਾਂ ਜਾਣਾ ਹੀ ਜਾਣਾ ਮਤਲਬ ਸਾਰੇ ਜਣੇ ਸਾਰੇ ਦੋਸਤ ਹੱਸਦੇ ਖੇਡਦੇ ਖਾਣਾ ਖਾਣਾ ਖਾ ਕੇ ਸਾਰੇ ਜਣੇ ਘਰਾਂ ਨੂੰ ਆਏ ਕੋਈ ਏ ਵੀ ਹੈ ਨਹੀਂ ਵੀ ਕਿਸ ਦਾ ਸਿਰ ਦੁਖਦਾ ਹੋਵੇ ਕਿਸ ਦਾ ਢੇਡਾਂ ਦੁਖਦਾ ਹੋਵੇ ਅੱਛਾ ਜਦੋਂ ਘਰ ਪਹੁੰਚੇ ਤੁਸੀਂ ਆਪੋ ਆਪਣੇ ਫਿਰ ਤੁਹਾਡੀ ਆਪਸ ਵਿੱਚ ਗੱਲਬਾਤ ਹੋਈ ਨਹੀਂ ਫਿਰ ਨਹੀਂ ਕੋਈ ਗੱਲ ਹੋਈ ਹੈ ਕਿਉਂਕਿ ਰਾਤ ਦੇ 11:00 ਵਜੇ ਸੀ ਮੌਣੇ 11:00 ਵਜੇ ਅਸੀਂ ਸੁੱਤ ਚਲੇ ਗਏ ਹੈ ਜੀ ਆ ਕੇ ਸੌਣੇ ਸੀਗਾ ਆ ਤਾਂ ਮੈਨੂੰ ਸਵੇਰੇ ਉਹ ਨਿਊਜ਼ 18 ਨਿਊਜ਼ 18 ਉਥੋਂ ਡਿਲੇਕਟਰੀਆਂ ਦੇ ਸ਼ਬਦ ਮੈਨੂੰ ਫੋਨ ਕੀਤਾ ਦਸਨੀਕ ਸਾਹਿਬ ਆ ਹੋ ਗਿਆ ਮੈਂ ਤਾਂ ਸੁਣ ਕੇ ਇੰਨਾ ਹੈਰਾਨ ਔਰ ਪਰੇਸ਼ਾਨ ਹੋਇਆ ਮੈਂ ਆਪਣੇ ਬੱਚਿਆਂ ਨੂੰ ਦਿਖੋ ਨਾ ਉਹ ਫੋਟੋਆਂ ਦੇਖੀ ਜਾਂਦੇ ਨੇ ਹੈ ਜੀ ਉਹ ਉਹ ਦੇਖਦੇ ਕਰ ਰਹੇ ਬਈ ਅੱਛਾ ਜਬਾਜੀ ਇਹ ਰਾਤ ਦੀ ਗੱਲ ਮੈਂ ਕਹਿੰਦਾ ਰਾਤੀ ਮੈਂ 10 11:00 ਵਜੇ ਹੈ ਇਹ ਕੋਈ ਕਰਨ ਦੀ ਗੱਲਾਂ ਨੇ ਮਤਲਬ ਕੀ ਕਿਹਾ ਜਾ ਸਕਦਾ ਇਹ ਕੋਈ ਗੱਲਾਂ ਕੁਛ ਲੇਖ ਕੁਛ ਸ਼ਬਦ ਯਾਦ ਨੇ ਉਹਨਾਂ ਦੀਆਂ ਲਾਈਨਾਂ ਕੁਛ ਨਹੀਂ ਮੈਂ ਮੈਂ ਤੁਹਾਨੂੰ ਦੱਸਦਾ ਬਈ ਬਹੁਤ ਸਾਰੇ ਕਲਾਕਾਰ ਨੇ ਉਹਨੂੰ ਗਾਇਆ ਲੇਕਿਨ ਕਿਉਂਕਿ ਮੇਰਾ ਫੀਲਡ ਹੋਰ ਸੀ ਗਜ਼ਲ ਦਾ ਫੀਲਡ ਨਹੀਂ ਸੀ ਮੇਰਾ ਹਾਂਜੀ ਤੇ ਨਾ ਹੀ ਮੇਰਾ ਕਵਿਤਾਵਾਂ ਦਾ ਫੀਲਡ ਸੀਗਾ ਮੇਰਾ ਦੁਗਣੇ ਦਾ ਫੀਲਡ ਸੀਗਾ ਮੈਂ ਕਦੇ ਗਾਇਆ ਨਹੀਂ ਹੈ ਲੇਕਿਨ ਮੈਨੂੰ ਇੱਕ ਗੱਲ ਚੇਤੇ ਕਦੀ ਤੁਸੀਂ ਕਿਹਾ ਹੋਵੇ ਕਿ ਮੇਰੇ ਵਾਸਤੇ ਵੀ ਕੁਝ ਲਿਖ ਦਿਓ ਮੈਂ ਜੋ ਸਟੇਜ ਤੇ ਪਰਫਾਰਮ ਕਰਾਂ ਮੈਂ ਬੇਨਤੀ ਕਰਦਾ ਇੱਕ ਵਾਰੀ ਦੀ ਗੱਲ ਹੈ ਜਦੋਂ ਪ੍ਰੋਫੈਸਰ ਮੋਹਨ ਸਿੰਘ ਮੇਲਾ ਨਮਨ ਨਮਨ ਲੱਗਣ ਲੱਗਿਆ ਤੇ ਸਾਨੂੰ ਆਰਡਰ ਹੋਇਆ ਸਾਰੇ ਕਲਾ ਕਰ ਲੂ ਵੀ ਪ੍ਰੋਫੈਸਰ ਸਾਹਿਬ ਦੀ ਚੀਜ਼ ਤਿਆਰ ਕਰੋ ਜੀ ਉਹਦੇ ਵਿੱਚ ਮੈਂ ਇੱਕ ਗੀਤ ਤਿਆਰ ਕੀਤਾ ਭਾਰਤ ਰਹਿ ਵਾਂਗ ਮੁੰਦਰੀ ਵਿੱਚ ਲੱਗ ਪੰਜਾਬ ਦਾ ਜੀ ਮੈਂ ਅਸੈਂਬਲੀ 'ਚ ਵੀ ਗਿਆ ਸੀ ਤੇ ਉਹ ਗਾ ਕੇ ਨਾ ਫਿਰ ਮੈਨੂੰ ਇਹਨਾਂ ਨੇ ਐਡੀ ਹਲਾਸ਼ੇਰੀ ਦਿੱਤੀ ਨਾ ਕਹਿੰਦੇ ਸਦੀਕ ਜੀ ਮੈਂ ਸੋਚਦਾ ਸੀਗਾ ਵੀ ਹਲਕੇ ਫੁਲਕੇ ਗੀਤ ਗਾਉਣ ਵਾਲੇ ਤੂੰ ਵੀ ਤੇ ਗਾਉਣ ਵਾਲੇ ਇਹ ਪਰਸਪਰ ਪ੍ਰੋਫੈਸਰ ਮਹਿੰਦ ਸਿੰਘ ਦੇ ਕਵਿਤਾ ਦੇ ਨਾਲ ਉਹਨਾਂ ਦੇ ਗੀਤਾਂ ਦੇ ਨਾਲ ਨਿਆਇ ਵੀ ਕਰ ਸਕਨੇ ਚਾਹੀਦੇ ਨਹੀਂ ਪਰ ਜੇ ਤੁਸੀਂ ਗਾਇਆ ਜੇ ਤੁਸੀਂ ਕੰਪੋਜੀਸ਼ਨ ਕੀਤੀ ਹੈ ਬਹੁਤ ਹੀ ਵਧੀਆ ਚਲੋ ਇਨੇ ਚ ਬੰਦੇ ਦਾ ਹੌਸਲਾ ਵਧ ਜਾਂਦਾ ਔਰ ਉਹ ਛੋਟੇ ਮੋਟੇ ਬੰਦੇ ਨਹੀਂ ਸੀਗੇ ਬਲਕਿ ਉਹ ਸੀਗੇ ਸਭ ਕੁਝ ਸੀਗੇ ਬਸ ਉਹਨ ਕੀ ਉਹਨਾਂ ਦਾ ਔਰਾ ਕਿਸ ਤਰ੍ਹਾਂ ਦਾ ਸੀਗਾ ਜਦੋਂ ਉਹਨਾਂ ਬੰਦੇ ਸੀ ਸੱਖਾ ਜਿਹਾ ਪਾਣੀ ਆ ਰਿਹਾ ਕਾਫੀ ਕੋਈ ਕੋਈ ਬਹੁਤ